ਇਸ ਵੀਡੀਓ ਵਿੱਚ ਜੋ ਆਪ ਦੇਖ ਰਹੇ ਹੋ, ਇਹ ਜੋ ਪੇਂਟਿੰਗਸ ਸਾਡੇ ਸਿੱਖ ਇਤਿਹਾਸ ਨੂੰ ਦਰਸਾਉਂਦੀਆਂ ਪੇਸ਼ ਕੀਤੀਆਂ ਗਈਆਂ ਹਨ, ਇਸ ਪਿੰਡ ਨੇ ਇੱਕ ਬਹੁਤ ਵੱਡੀ ਮਿਸਾਲ ਕਾਇਮ ਕੀਤੀ ਹੈ। ਬਹੁਤ ਹੀ ਸ਼ਲਾਘਾਯੋਗ ਕਦਮ ਹੈ ਇਸ ਪਿੰਡ ਦਾ। ਤੁਸੀਂ ਸੱਥਾਂ ਤਾਂ ਬਹੁਤ ਦੇਖੀਆਂ ਹੋਣਗੀਆਂ, ਪਰ ਇਹੋ ਜਿਹੀ ਸੱਥ ਤੁਸੀਂ ਪਹਿਲੀ ਵਾਰ ਵੇਖੀ ਹੋਏਗੀ, ਜਿੱਥੇ ਸਿੱਖ ਇਤਿਹਾਸ ਨੂੰ ਇਸ ਪਿੰਡ ਨੇ ਸੰਭਾਲ ਕੇ ਰੱਖਿਆ ਹੋਇਆ ਹੈ। ਤੇ ਇਸ ਪਿੰਡ ਦਾ ਨਾਮ ਹੈ ਪਿੰਡ ਕਮਾਲਪੁਰਾ, ਤਹਿਸੀਲ ਜਗਰਾਉਂ। ਸਿੱਖ ਧਰਮ ਦੇ ਮਹਾਨ ਯੋਧੇ ਬਾਬਾ ਬੰਦਾ ਸਿੰਘ ਬਹਾਦਰ, HariSinghNalwa, ਮਾਈ ਭਾਗ ਕੌਰ ਜੀ ਤੇ ਭਾਈ ਕਨ੍ਹਈਆ ਜੀ ਤੇ MaharajaRanjitSingh ਜੀ, ਸਾਰੇ ਮਹਾਨ ਯੋਧਿਆਂ ਨੂੰ ਬਹੁਤ ਹੀ ਖੂਬਸੂਰਤ ਪੇਂਟਿੰਗਸ ਰਾਹੀਂ ਦਿਖਾਇਆ ਗਿਆ। ਗੁਰੂ ਗੋਬਿੰਦ ਸਿੰਘ ਜੀ ਦੀ ਚਮਕੌਰ ਦੀ ਜੰਗ ਦਾ ਪੂਰਾ ਬਿਰਤਾਂਤ ਇਹਨਾਂ ਤਸਵੀਰਾਂ ਵਿੱਚ ਵੇਖਣ ਯੋਗ ਹੈ। ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੇ ਬਿਰਤਾਂਤ ਨੂੰ ਬਾਖੂਬੀ ਪੇਸ਼ ਕੀਤਾ ਗਿਆ ਹੈ। ਹਰ ਪਿੰਡ ਨੂੰ ਚਾਹੀਦਾ ਕਿ ਉਹ ਆਪਣੇ ਸਿੱਖ ਇਤਿਹਾਸ ਨੂੰ ਨੌਜਵਾਨ ਪੀੜ੍ਹੀ ਤੱਕ ਪਹੁੰਚਾਉਣ ਲਈ ਇਹੋ ਜਿਹੇ ਉਪਰਾਲੇ ਜ਼ਰੂਰ ਕਰਨ। ਨਾਲ ਹੀ ਬੇਨਤੀ ਹੈ ਕਿ ਇਹਨਾਂ ਪੇਂਟਿੰਗਸ ਨੂੰ ਸਤਿਕਾਰ ਸਹਿਤ ਸਾਂਭ ਕੇ ਵੀ ਰੱਖਿਆ ਜਾਵੇ, ਇਹਨਾਂ ਦੀ ਸੰਭਾਲ ਵੀ ਸਤਿਕਾਰ ਸਹਿਤ ਹੋਵੇ। ਇਸ ਪਿੰਡ ਵੱਲੋਂ ਕੀਤੇ ਕਾਰਜ ਲਈ ਤੁਹਾਡਾ ਕੀ ਵਿਚਾਰ ਹੈ? ਵੀਡੀਓ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੇ ਨਾਲ ਹੀ ਇਸ ਵੀਡੀਓ ਨੂੰ ਹੋਰਨਾਂ ਸੰਗਤਾਂ ਨਾਲ ਸ਼ੇਅਰ ਜ਼ਰੂਰ ਕਰਿਓ ਜੀ।